ਸਤਿ ਸ਼੍ਰੀ ਅਕਾਲ ਜੀ ਤੋਂ ਸੇਖਰ 24 ਇੰਟੂ 7 ਪੰਜਾਬ ਖਾਲਸਾ ਸਾਜਨਾ ਮੌਕੇ ਸ਼੍ਰੀ ਕਲਤਕ ਸਾਹਿਬ ਦੇ ਜਥੇਦਾਰ ਨੇ ਵੱਡਾ ਸੰਦੇਸ਼ ਦਿੱਤਾ ਖਾਲਸਾ ਸਾਜਨਾ ਦਿਵਸ ਮੌਕੇ ਸ਼੍ਰੀ ਕਲਤਕ ਸਾਹਿਬ ਦੀ ਕਾਰਜਕਾਰੀ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਜ ਦਾ ਸੰਦੇਸ਼ ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖ ਕੌਮ ਖਾਲਸਾ ਦਿਵਸ 13 April ਵਾਲੇ ਦਿਨ ਕੌਮਿਕ ਜੁਟਤਾ ਦਾ ਪ੍ਰਗਟਾਵਾ ਕਰਨ ਲਈ ਆਪਣੇ ਘਰਾਂ ਦਫ਼ਤਰਾਂ ਕੰਮਕਾਜ ਵਾਲੀ ਜਗ੍ਹਾ ਥਾਵਾ ਉੱਤੇ ਖਾਲਸਾਈ ਨਿਸ਼ਾਨ ਸੱਭ ਚੁਲਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਦੇ ਵਿੱਚ ਵੱਸਣ ਵਾਲੀਆਂ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਖਾਲਸਾ ਪੰਥ ਦੇ 326ਵੇਂ ਜਨਮ ਦਿਹਾੜੇ ਦੀਆਂ ਸਾਜਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਇਸ ਦਿਨ ਸੱਚੇ ਪਾਤਸ਼ਾਹ ਪੰਥ ਦੇ ਵਾਲੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ। ਔਰ ਖਾਲਸਾ ਪੰਥ ਦੀ ਸਿਰਜਣਾ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਿਵਾਰ ਖਾਲਸਾ ਪੰਥ ਬਣਾਇਆ। ਖਾਲਸਾ ਪੰਥ ਨੂੰ ਇੱਕ ਵਿਲੱਖਣ ਅਤੇ ਨਿਆਰੀ ਪਛਾਣ ਵੀ ਆਪ ਸੱਚੇ ਪਾਤਸ਼ਾਹ ਜੀ ਨੇ ਦਿੱਤੀ। ਜਿੱਥੇ ਸੱਚੇ ਪਾਤਸ਼ਾਹ ਜੀ ਨੇ ਬਾਧੀ ਤੌਰ ਤੇ ਸਾਨੂੰ ਨਿਸ਼ਾਨੇ ਸਿੱਖੀ ਇਹ ਪੰਜ ਹਰਫ ਕਾਫ ਹਰ ਗਿੱਧ ਨਾ ਬਾਸ਼ਿਦ ਇਹ ਪੰਜ ਮਵਾਫ ਸਾਨੂੰ ਪੰਜ ਕਕਾਰ ਬਖਸ਼ੇ। ਉੱਥੇ ਸੱਚੇ ਪਾਤਸ਼ਾਹ ਜੀ ਨੇ ਨਾਲ ਨਾਲ ਸਾਨੂੰ ਬਾਣੀ ਦਾ ਸਿਧਾਂਤ ਦੇ ਕੇ ਅੰਦਰੂਨੀ ਤੌਰ ਤੇ ਵੀ ਗੁਰੂ ਦੇ ਨਾਲ ਜੁੜੇ ਰਹਿਣ ਦਾ ਉਪਦੇਸ਼ ਦਿੱਤਾ। ਇਹ ਤਿਹਾਰ ਸਿੱਖਾਂ ਦੀ ਵਿਲੱਖਣ ਪਛਾਣ ਵੱਖਰੀ ਹੋਣ ਦਾ ਵੀ ਪ੍ਰਤੀਕ ਹੈ। ਇਸ ਕਰਕੇ ਸਮੂੱਚੀ ਦੁਨੀਆ ਦੇ ਵਿੱਚ ਵੱਸਣ ਵਾਲੇ ਸਿੱਖਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਇਸ ਵਾਰ ਦੀ ਵਿਸਾਖੀ ਨੂੰ ਆਪੋ ਆਪਣੇ ਘਰਾਂ ਆਪੋ ਆਪਣੇ ਆਦਾਰਿਆਂ ਦੁਕਾਨਾਂ ਦੇ ਉੱਤੇ ਜੋ ਖਾਲਸਾਈ ਨਿਸ਼ਾਨ ਸਾਹਿਬ ਨੇ ਉਹਨਾਂ ਨੂੰ ਚੁਲਾਵੋ ਵੱਖ-ਵੱਖ ਆਪਣੀਆਂ ਥਾਵਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕੌਮੀ ਏਕਤਾ ਇਤਿਫਾਕ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਖਾਲਸਾਈ ਨਿਸ਼ਾਨ ਸਾਹਿਬ ਚੁਲਾਏ ਜਾਣ ਤਾਂ ਕਿ ਜੋ ਸੱਚੇ ਪਾਤਸ਼ਾਹ ਜੀ ਨੇ ਇੱਕ ਪਿਤਾ ਇੱਕ ਸਕੇ ਹਾਂ ਬਾਰਿਕ ਤੂੰ ਮੇਰਾ ਗੁਰਹਾਈ ਦਾ ਗੁਰ ਸਿਧਾਂਤ ਦੇ ਕੇ ਸਾਨੂੰ ਆਪਸ ਵਿੱਚ ਗੁਰ ਭਾਈ ਬਣਾਇਆ ਹੈ ਉਸ ਦਾ ਪ੍ਰਗਟਾਵਾ ਹੋ ਸਕੇ ਅਸੀਂ ਇਸ ਦਿਨ ਵੱਧ ਤੋਂ ਵੱਧ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਹਾਜ਼ਰੀ ਭਰੀਏ ਪੰਜਾਂ ਤਖਤ ਸਹਿਬਾਨਾਂ ਦੇ ਉੱਤੇ ਵੱਡੇ ਪੱਦਰ ਤੇ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਨੇ ਜਿਨ੍ਹਾਂ ਗੁਰੂ ਸਵਾਰੀਆਂ ਨੇ ਅਜੇ ਖੰਡੇ ਬਾਟੇ ਦੀ ਪੋਹਲ ਅੰਮ੍ਰਿਤ ਦੀ ਦਾਤ ਨਹੀਂ ਲਈ ਹੈ ਉਹ ਜ਼ਰੂਰ ਅੰਮ੍ਰਿਤ ਛਕਣ ਮੈਂ ਇੱਕ ਵਾਰੀ ਫੇਰ ਤੋਂ ਜਿੱਥੇ ਸਮੁੱਚੀ ਕੌਮ ਨੂੰ ਖਾਲਸੇ ਦੇ ਸਿਰਜਣਾ ਦਿਹਾੜੇ ਦੀ ਵਧਾਈ ਦਿੰਦਾ ਹਾਂ ਉੱਥੇ ਇਹ ਅਪੀਲ ਦਰਹਾਉਂਦਾ ਹਾਂ ਕਿ ਆਪੋ ਆਪਣੇ ਘਰਾਂ ਦੁਕਾਨਾਂ ਅਤੇ ਆਦਾਰਿਆਂ ਦੇ ਉੱਤੇ ਖਾਲਸਾ ਹੀ ਨਿਸ਼ਾਨ ਝੁਲਾ ਕੇ ਕੌਮੀ ਇੱਕ ਮੁਠਤਾ ਦਾ ਪ੍ਰਗਟਾਵਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ